ਬੁਢਲਾਡਾ ਦੀ ਪਵਿੱਤਰ ਧਰਤੀ ਤੇ ਸਾਬਕਾ ਪ੍ਰਧਾਨ ਟਰੱਕ ਯੂਨੀਅਨ ਸ਼੍ਰੀ ਰਾਮਇੰਦਰ ਸਿੰਘ ਜੀ ਵੱਲੋਂ ਤਿੰਨ ਗਰੀਬ ਲੜਕੀਆਂ ਦਾ ਸਮੂਹਿਕ ਵਿਆਹ ਕਰਵਾ ਕੇ ਸਮਾਜ ਨੂੰ ਇੱਕ ਸੱਚਾ ਸੰਦੇਸ਼ ਦਿੱਤਾ ਗਿਆ ਹੈ। ਇਹ ਵਿਆਹ ਸਮਾਰੋਹ ਪੂਰੀ ਸਾਦਗੀ, ਧਾਰਮਿਕ ਰਸਮਾਂ ਅਤੇ ਭਾਵੁਕ ਮਾਹੌਲ ਵਿੱਚ ਸੰਪੰਨ ਹੋਇਆ, ਜਿੱਥੇ ਹਰ ਇੱਕ ਦੀਆਂ ਅੱਖਾਂ ਵਿੱਚ ਖੁਸ਼ੀ ਅਤੇ ਦਿਲਾਂ ਵਿੱਚ ਦੁਆਵਾਂ ਸਨ। ਇਸ ਪਵਿੱਤਰ ਕਾਰਜ ਵਿੱਚ ਸ਼੍ਰੀ ਰਾਮਇੰਦਰ ਸਿੰਘ ਜੀ ਦੇ ਨਾਲ ਉਹਨਾਂ ਦੇ ਸਾਥੀਆਂ ਅਤੇ ਸਹਿਯੋਗੀਆਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ, ਜੋ ਕਿ ਸੱਚੀ ਸਮਾਜ ਸੇਵਾ ਦੀ ਮਿਸਾਲ ਹੈ। ਇਸ ਮੌਕੇ ਨਵ ਵਿਵਾਹਿਤ ਜੋੜਿਆਂ ਨੂੰ ਕੇਵਲ ਆਸ਼ੀਰਵਾਦ ਹੀ ਨਹੀਂ, ਸਗੋਂ ਘਰੇਲੂ ਵਰਤੋਂ ਦਾ ਸਮਾਨ, ਕੱਪੜੇ ਤੇ ਹੋਰ ਜ਼ਰੂਰੀ ਸਮਾਨ ਭੇਟ ਕਰਕੇ ਉਹਨਾਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨੂੰ ਸੁਖਮਈ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼੍ਰੀ ਰਾਮਇੰਦਰ ਸਿੰਘ ਜੀ ਨੇ ਇਸ ਮੌਕੇ ਤੇ ਕਿਹਾ ਕਿ Mahashivratri ਦੇ ਪਵਿੱਤਰ ਦਿਹਾੜੇ ਤੇ ਧੀਆਂ ਦਾ ਵਿਆਹ ਕਰਵਾਉਣਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਅਤੇ ਸਮਾਜ ਦੇ ਸਮਰੱਥ ਲੋਕਾਂ ਨੂੰ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਵੀ ਅੱਜ ਮਤਲਬ ਜੋ ਮਹਾਨ ਦਿਹਾੜਾ ਸੀ, ਸ਼ਿਵਰਾਤਰੀ ਦਾ ਦਿਹਾੜਾ ਸੀਗਾ ਅੱਜ, ਉਸ ਦਿਹਾੜੇ ਤੇ ਸਾਨੂੰ ਮਤਲਬ ਜੋ ਮਹਾਂਦਾਨ ਕੰਨਿਆਦਾਨ ਮੰਨਿਆ ਜਾਂਦਾ ਜੀ, ਸਾਨੂੰ ਕੰਨਿਆਦਾਨ ਕਰਨ ਦਾ ਅੱਜ ਮੌਕਾ ਮਿਲਿਆ। ਅਸੀਂ ਸਾਰੇ ਭਰਾਵਾਂ ਨੇ ਰਲ ਕੇ ਤਿੰਨ ਲੋੜਵੰਦ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕੀਤੇ ਨੇ ਜੀ ਅੱਜ ਸ਼ਿਵਰਾਤਰੀ ਵਾਲੇ ਦਿਨ, ਜੋ ਮਹਾਂਦਾਨ ਕੀਤਾ ਹੈਗਾ। ਉਸ ਦੇ ਵਿੱਚ ਸਾਡੇ ਭਰਾਵਾਂ ਨੇ, ਰਾਜੂ ਘੰਡ ਨੇ, ਪਰਮਿੰਦਰ ਗੱਗੂ ਨੇ, ਦੀਪੂ ਨੇ ਤੇ ਆਪਣਾ ਅ, ਜੱਗੀ ਹੋ ਗਿਆ, ਕਾਲੂ ਹੋ ਗਿਆ, ਗੁਰਵਿੰਦਰ ਬਾਦਲ, ਜੋ ਸਾਡਾ ਸਾਰਾ ਸਰਕਲ ਆ, ਸਾਡੇ ਭਰਾ ਨੇ, ਸਾਰਿਆਂ ਨੇ ਰਲ ਮਿਲ ਕੇ ਅਸੀਂ ਇਹ ਕਾਰਜ ਨੂੰ ਅੱਜ ਨੇਪਰੇ ਚਾੜਿਆ ਹੈਗਾ। ਅੱਗੇ ਪ੍ਰਮਾਤਮਾ ਦੀ ਜਿੱਦਾਂ ਕੋਈ ਕਿਰਪਾ ਰਹੂਗੀ, ਕੋਈ ਪ੍ਰਮਾਤਮਾ ਮਿਹਰ ਕਰੂਗਾ, ਮਤਲਬ ਇਦਾਂ ਦੇ ਕਾਰਜ ਸਮਾਜ ਭਲਾਈ ਦੇ, ਲੋਕ ਭਲਾਈ ਦੇ ਕਾਰਜ ਅੱਗੇ ਵੀ ਇਦਾਂ ਅਸੀਂ ਜਾਰੀ ਰੱਖਾਂਗੇ, ਕਰਦੇ ਰਵਾਂਗੇ। ਜੋ ਸਾਡਾ ਅਗਲਾ ਏਮ ਹੈ, ਅਗਲਾ ਟੀਚਾ ਹੈਗਾ ਵੀ ਇਸ ਵਾਰ ਅਸੀਂ ਤਿੰਨ ਲੜਕੀਆਂ ਦੇ, ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਹੈ, ਮਤਲਬ ਜੋ ਸਾਡਾ ਅਗਲਾ ਟੀਚਾ ਵੀ ਗਿਆਰਾਂ ਲੜਕੀਆਂ ਦੇ ਘੱਟੋ ਘੱਟ ਅਸੀਂ ਵਿਆਹ ਕਰੀਏ। ਇਦਾਂ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਥੀ ਸੰਗੀ ਨਾਲ ਰਲਦੇ ਰਹਿਣਗੇ ਤੇ ਇਹ ਗਿਣਤੀ ਹੈ ਜੋ ਜ਼ਰੂਰਤਮੰਦ ਪਰਿਵਾਰਾਂ ਦੀ, ਉਹ ਵੱਧਦੀ ਜਾਊਗੀ ਇਸੇ ਤਰ੍ਹਾਂ ਹੀ। ਸਮੂਹ ਨਗਰ ਨਿਵਾਸੀਆਂ ਦਾ, ਸਾਥੀਆਂ ਦਾ, ਸੰਬੰਧੀਆਂ ਦਾ, ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮਨ ਤੇ ਧਨ ਨਾਲ ਮਤਲਬ ਪੂਰਾ ਸਹਿਯੋਗ ਦਿੱਤਾ। ਪੂਰਨ ਤੌਰ ਤੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਸਾਰੇ ਵੀਰ ਨਾਲ ਖੜੇ ਨੇ। ਆ ਪਰਮਿੰਦਰ ਗੱਗੂ ਆ ਮੁੰਡਾ ਵੀ, ਸਾਰਾ ਕੰਮਕਾਰ, ਸਾਰਾ ਕਾਰਜ ਇਸੇ ਨੇ ਸੰਭਾਲਿਆ ਜੀ। ਜੋ ਕਰਤਾ ਧਰਤਾ ਇਹ ਹੀ ਆ ਮੁੰਡਾ, ਇਸੇ ਨੇ ਸਾਰਾ ਕਾਰਜ ਸੰਭਾਲਿਆ ਹੈਗਾ। ਚਲੋ ਸਭ ਦੇ ਰੁਝੇਵੇਂ ਹੁੰਦੇ ਹੈਗੇ, ਨਹੀਂ ਪੂਰਾ ਸਮਾਂ ਕਿਸੇ ਕੰਮ 'ਚ ਨਹੀਂ ਦਿੱਤਾ ਜਾਂਦਾ। ਮਤਲਬ ਇਸ ਲੜਕੇ ਨੇ ਸਾਰਾ ਪ੍ਰਬੰਧ ਕੀਤਾ, ਹੋਰ ਕੀਤਾ, ਰਲ ਮਿਲ ਕੇ ਸਾਰੇ ਨੇ ਅਸੀਂ ਇਸ ਕਾਰਜ ਨੂੰ ਨੇਪਰੇ ਚਾੜਿਆ।